ਹੁਣ ਵਧਦੇ ਹਾਂ ਅਗਲੇ ਧਮਾਕੇਦਾਰ ਮੁੱਦੇ ਦੇ ਵੱਲ। ਜੀ ਹਾਂ, ਇਸ ਵਾਰ ਸਪੋਟਲਾਈਟ ਦੇ ਵਿੱਚ ਨੇ ਸੰਨੀ ਦਿਓਲ ਅਤੇ ਰਣਦੀਪ ਹੁੱਡਾ। ਫਿਲਮ ਜਾਟ ਦਾ ਵਿਵਾਦ ਹੁਣ ਹੋਰ ਵੀ ਵੱਧ ਗਿਆ। ਹੁਣ ਇਸ ਫਿਲਮ ਦੇ ਵਿਵਾਦਿਤ ਸੀਨ ਨੂੰ ਲੈ ਕੇ ਸੰਨੀ ਦਿਓਲ ਅਤੇ ਰਣਦੀਪ ਹੁੱਡਾ ਦੇ ਖਿਲਾਫ FIR ਦਰਜ ਕੀਤੀ ਗਈ ਹੈ। ਦੱਸ ਦਈਏ ਕਿ FIR jalandhar ਦੇ ਸਦਰ ਥਾਣੇ ਦੇ ਵਿੱਚ ਨਿਰਦੇਸ਼ਕ ਸਮੇਤ ਫਿਲਮ ਦੇ ਕਲਾਕਾਰਾਂ ਦੇ ਖਿਲਾਫ ਦਰਜ ਕੀਤੀ ਗਈ ਹੈ। ਦੋਸ਼ ਹੈ ਕਿ ਇਸ ਫਿਲਮ ਦੇ ਵਿੱਚ ਰਣਦੀਪ ਹੁੱਡਾ ਨੇ ਈਸਾ ਮਸੀਹ ਅਤੇ ਈਸਾਈ ਧਰਮ 'ਚ ਵਰਤੀਆਂ ਜਾਂਦੀਆਂ ਪਵਿੱਤਰ ਚੀਜ਼ਾਂ ਦਾ ਨਿਰਾਦਰ ਕੀਤਾ ਹੈ। ਦੱਸ ਦਈਏ ਕਿ ਸ਼ੁੱਕਰਵਾਰ ਨੂੰ ਫਿਲਮ ਜਾਟ ਤੋਂ ਵਿਵਾਦਿਤ ਜਿਹੜੇ ਦ੍ਰਿਸ਼ ਸੀ, ਵਿਵਾਦਿਤ ਸੀਨ ਸੀ, ਇਹ ਹਟਾ ਦਿੱਤਾ ਗਿਆ। ਮੀਡੀਆ ਰਿਪੋਰਟ ਦੇ ਮੁਤਾਬਕ ਇਹ ਫੈਸਲਾ ਪੰਜਾਬ ਦੇ jalandhar ਦੇ ਵਿੱਚ FIR ਤੋਂ ਬਾਅਦ ਲਿਆ ਗਿਆ ਤੇ ਇੱਕ ਦਿਨ ਪਹਿਲਾਂ ਈਸਾਈ ਭਾਈਚਾਰੇ ਦੇ ਅਲਟੀਮੇਟ ਤੋਂ ਬਾਅਦ ਬਾਲੀਵੁੱਡ ਅਦਾਕਾਰ ਸੰਨੀ ਦਿਓਲ ਅਤੇ ਰਣਦੀਪ ਹੁੱਡਾ ਸਮੇਤ ਪੰਜ ਲੋਕਾਂ ਦੇ ਖਿਲਾਫ ਜਿਹੜੀ ਆ ਉਹ FIR ਦਰਜ ਕੀਤੀ ਗਈ ਸੀ। ਤਾਂ ਈਸਾਈ ਭਾਈਚਾਰੇ ਨੇ jalandhar ਦੇ ਵਿੱਚ ਵੀ ਪ੍ਰਦਰਸ਼ਨ ਕੀਤਾ ਸੀ, ਉਹਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਸੀ ਤੇ ਫਿਲਮ ਤੇ ਬੈਨ ਲਗਾਉਣ ਦੀ ਮੰਗ ਕੀਤੀ ਗਈ ਸੀ।